ਥੱਲੇ ਧਰ ਦੇ।
ਇਹ- ਇਹਨੂੰ ਮੈਂ ਕੁੱਟੂਗਾ। ਆਏ ਆਏ।
ਮੈਂ ਵੀ ਕੁੱਟੂ।
ਨਾ, ਨਹੀਂ, ਉਹ ਨਹੀਂ ਨਹੀਂ, ਤੂੰ ਤੂੰ ਜਾ, ਤੂੰ ਜਾ।
ਮੈਂ ਇਹਨੂੰ ਲਿਆ ਜੁੱਤੀ ਚੱਕ ਤੇਰੀ ਜੁੱਤੀ ਚੱਕ।
ਮੈਂ
ਮੈਂ ਇਹ ਜਿਹੜੀਆਂ ਦਿੰਦਾ ਨਾ ਇਹ ਚਿੱਠੀਆਂ ਲਿਖ ਲਿਖ ਕੇ ਦੱਸ।
ਮੈਂ ਕੀ ਕਰਾਂ, ਮੈਂ ਤਾਂ ਇਹ ਤੰਗ ਕਰੀ ਹੋਈਆਂ ਡੁੱਬਣੇ ਨੇ।
ਹਾਂ,
ਕਹਿ ਨੂੰ ਕਹਿ ਕੇ ਜਾ ਜਾ।
ਪੁੱਤ, ਇਹ ਗੱਲ ਸੁਣ ਮੇਰੀ, ਇਹਨੂੰ ਕਿਹੜਾ ਮੈਂ ਰੱਸੇ ਨਾਲ ਨੂੜ ਦਿਆ।
ਹਾਂ
ਤੂੰ ਅੰਦਰ ਜਾ, ਅੰਦਰ ਜਾ ਤੂੰ, ਕਹਿੰਦਾ ਮੈਂ ਦੱਸਦੀ ਆ ਪਤਾ।
ਹਾਂ,
ਪਤੰਗ ਚੜਾਵਾਂਗੇ, ਠੀਕ ਆ ਆਪਾਂ।
ਹਾਂ, ਜਾ ਭੱਜ ਜਾ, ਅੰਦਰ ਜਾ ਤੂੰ।
ਹਾਂ, ਕੁੱਟ ਦੋ ਪਹਿਲਾਂ ਉਹਨੂੰ।
ਕੁੱਟਾਂਗੇ, ਤੂੰ ਅੰਦਰ ਬਾ- ਅੰਦਰ ਤਾਂ ਜਾ, ਮਰ ਜਾ, ਅੰਦਰ ਤਾਂ ਮਰ ਜਾ, ਜਾ ਅੰਦਰ ਭੱਜ ਜਾ, ਭੱਜ।
ਜਾ ਜਾ ਮੇਰੇ
ਤੂੰ ਵੀ ਤੂੰ ਵੀ ਮੈਨੂੰ ਪਤਾ ਹਰਾਮੀ ਆ ਤੂੰ ਵੀ। ਕੁਛ ਨਹੀਂ ਕਿਹਾ, ਕੁਛ ਨਹੀਂ ਕਿਹਾ ਤੁਹਾਨੇ ਇਹਨੂੰ ਨਾ।
ਪਾਇਆ ਭੇਜ ਦੇ ਉਹਨੂੰ।
ਆ ਦੇਖ,
ਜ- ਜਿੱਦਣ ਫੇਰ ਆਇਆ, ਇਹਨੂੰ ਗੋਡਿਆਂ ਥੱਲੇ ਮੈਂ ਹੀ ਲਾਉਂਗੀ।
ਹਾਂ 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 ਹਾਂ
ਲੈ ਲਈ,
ਤੁਸੀਂ ਨਹੀਂ ਕਹਿੰਦੇ ਕੁਛ।
ਹਾਂ।
ਲੈ ਲਈ, ਤੂੰ ਲੈ ਲਈ ਗੋਡਿਆਂ ਥੱਲੇ।
ਹਾਂ।
ਬਾਕੀ ਹਾਏ ਹਾਏ
ਹਾਏ ਵੇ ਮੇਰੇ
ਤੁਸੀਂ ਨਹੀਂ
ਰੱਬਾ,
ਓਏ ਉਹ ਪਤਾ ਬੋਲ, ਮੇਰੀ ਗੱਲ ਸੁਣ ਲੈ।
ਜਿੱਤਦੇ। ਨਾ ਤੁਸੀਂ ਨਹੀਂ ਜਿੱਤਦੇ ਹੈਗੇ।
ਮਾਸਾਂ ਉੱਜੜੀਆ ਗਈ ਐ।
ਨਹੀਂ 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 ਨਹੀਂ, ਤੁਹਾਡੀਆਂ ਵੋਟਾਂ ਨਾਲ ਤਾਂ ਜਿੱਤਣਾ ਸੀ, ਤੁਹਾਡੀਆਂ ਵੋਟਾਂ ਨਾਲ ਜਿੱਤਣਾ।
ਬੇ ਪੁੱਤ, ਮੇਰੀ ਮੇਰੀ ਦੇਖ ਪੁੱਤ, ਮੇਰੀ ਗੱਲ ਸੁਣ ਲੈ, ਸੋਡਾ ਹੀ ਆਸਰਾ ਸਾਨੂੰ, ਜੇ ਤੁਸੀਂ ਨਹੀਂ ਵੋਟਾਂ ਪਾਵੋਗੇ ਹੋਰ ਪਾਊਗਾ ਕੌਣ ਹੈ?
ਤਾਈ, ਸਾਡਾ ਕੰਮ ਤਾਂ ਕੋਈ ਕਰਦੇ ਨਹੀਂ ਹੈਗੇ ਤੁਸੀਂ।
ਇੱਕ ਇੱਕ ਮੇਰੀ ਇੱਕ ਮੇਰੀ ਗੱਲ ਸੁਣ ਪੁੱਤ, ਜਦੋਂ ਜਦੋਂ ਵੀ ਸਰਪੰਚ ਬਣ।
ਲੈ।